ਮਤਲਬ ਵੀ ਹੈਰਾਨ ਕਰਨ ਦੇਣ ਵਾਲੀ ਕਹਾਣੀ ਹੈਗੀ। ਗਵਾਲੀਅਰ ਦੀ ਗੀ। ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ ਗਾ, ਜਿਹੜਾ ਪਰਿਵਾਰ ਵਾਲਿਆਂ ਦਾ ਮੁੰਡਾ ਹੁੰਦਾ ਗਾ, ਉਹਦਾ ਨਾਮ ਆਪਾਂ ਕਾਲਪਨਿਕ ਰਾਜੂ ਰੱਖ ਦਿੰਦੇ ਹੈਗੇ, ਕਿਉਂਕਿ ਉਹਦਾ ਨਾਮ ਵੀਡੀਓ 'ਚ ਲੈਣਾ ਸਹੀ ਨਹੀਂ ਗਾ। ਰਾਜੂ ਉਹਦਾ ਨਾਮ ਸੀਗਾ ਤੇ ਉਹਦਾ ਇੱਕ ਦੋਸਤ ਸੀ, ਮਿੱਤਰ ਸੀਗਾ, ਜਿਹੜਾ ਬਹੁਤ ਗੂੜ੍ਹਾ ਦੋਸਤ ਸੀ, ਉਹਦਾ ਨਾਮ ਸੀਗਾ ਸਾਹਿਲ ਖਾਨ। ਸਾਹਿਲ ਖਾਨ ਅਕਸਰ ਰਾਜੂ ਦੇ ਘਰੇ ਜਾਂਦਾ, ਉੱਥੇ ਹੀ ਰੋਟੀ ਪਾਣੀ ਖਾਂਦਾ, ਉੱਥੇ ਕਈ ਕਈ ਰਾਤਾਂ ਵੀ ਲੰਘ ਜਾਂਦੀਆਂ ਸਾਹਿਲ ਖਾਨ ਦੀਆਂ। ਤੇ ਜਿਹੜੀ ਮਤਲਬ ਰਾਜੂ ਦੀ ਮਾਂ ਸੀਗੀ ਸੰਗੀਤਾ, ਉਹ ਵੀ ਉਹਨੂੰ ਆਪਦਾ ਪੁੱਤ ਹੀ ਸਮਝਦੀ ਸੀਗੀ। ਹੁਣ ਆਪਾਂ ਅਕਸਰ ਦੇਖਿਆ ਗਾ, ਆਪਣੇ ਯਾਰ ਗੂੜ੍ਹੇ ਬਣ ਜਾਂਦੇ ਗੇ, ਆਪਾਂ ਉਹਨਾਂ ਦੇ ਘਰਾਂ 'ਚ ਜਾਂਦੇ ਹਾਂ, ਉਹ ਆਪਣੇ ਘਰੇ ਆਉਂਦਾ ਗਾ ਤੇ ਆਪਣਾ ਹਰ ਇੱਕ ਲੀੜਾ ਵੀ ਉਹ ਪਾ ਲੈਂਦਾ ਗਾ ਤੇ ਆਪਣੀਆਂ ਜਿਹੜੀਆਂ ਮਾਵਾਂ ਹੁੰਦੀਆਂ ਉਹ ਵੀ ਖਾਣਾ ਉਹਨੂੰ ਦਿੰਦੀਆਂ ਗਾ ਤੇ ਇੱਕੋ ਥਾਲੀ 'ਚ ਦਿੰਦੀਆਂ ਗਾ ਰੋਟੀ ਪਾਣੀ, ਤੇ ਕੋਈ ਫਰਕ ਨਹੀਂ ਸਮਝਦੀਆਂ। ਪਰ ਜਿਹੜੀ ਅੱਜ ਦੀ ਕਹਾਣੀ ਤੁਸੀਂ ਸੁਣੋਗੇ ਨਾ, ਦੁਨੀਆ ਤੋਂ ਵਿਸ਼ਵਾਸ ਉੱਠ ਜਾਊਗਾ ਤੁਹਾਡਾ। ਸਾਹਿਲ ਖਾਨ ਅਕਸਰ ਉਹਨਾਂ ਦੇ ਘਰੇ ਜਾਂਦਾ, ਖਾਣਾ ਪੀਣਾ ਖਾਂਦਾ, ਰੋਟੀ ਪਾਣੀ ਇੱਕੋ ਥਾਲੀ 'ਚ ਖਾਂਦੇ। ਉਹ ਬਹੁਤ ਗੂੜ੍ਹੇ ਦੋਸਤ ਸੀਗੇ, ਜਿਹੜੇ ਆਲੇ ਦੁਆਲੇ ਦੇ ਯਾਰ ਦੋਸਤ ਸੀਗੇ ਹੋਰ ਮਿਸਾਲਾਂ ਦਿੰਦੇ ਸੀਗੇ ਉਹਨਾਂ ਦੀ ਗੂੜ੍ਹੀ ਯਾਰੀ ਦੀਆਂ। ਹੁਣ ਇੱਕ ਦਿਨ ਆਉਂਦਾ ਹੈਗਾ ਫਰਵਰੀ 2021 ਨੂੰ, ਸੁਬਾਹ ਸੁਬਾਹ ਦਾ ਟਾਈਮ ਸੀਗਾ, ਜਦੋਂ ਮਤਲਬ ਵੀ ਆਪਣਾ ਸਾਹਿਲ ਖਾਨ ਉਹਨਾਂ ਦੇ ਘਰੇ ਜਾਂਦਾ ਰਾਜੂ ਦੇ। ਰਾਜੂ ਦੇ ਘਰੇ ਜਾ ਕੇ ਪੁੱਛਦਾ ਹੈਗਾ ਉਹਦੀ ਮਾਂ ਨੂੰ, ਸੰਗੀਤਾ ਨੂੰ, ਵੀ ਰਾਜੂ ਕਿੱਥੇ ਹੈਗਾ? ਉਹਦੀ ਮਾਂ ਕਹਿੰਦੀ, ਸੰਗੀਤਾ ਕਹਿੰਦੀ ਵੀ ਉਹ ਬਾਹਰ ਗਿਆ ਹੈਗਾ, ਵੀ ਤੂੰ ਥੋੜ੍ਹੀ ਟਾਈਮ ਮਤਲਬ ਬਹਿ ਜਾ ਗਾ, ਵੀ ਇਸ ਤੋਂ ਬਾਅਦ ਆਪਾਂ ਉਹ ਰਾਜੂ ਆ ਜਾਊਗਾ ਤੇ ਉਹਦੇ ਨਾਲ ਤੂੰ ਚਲਿਆ ਜਾਈਂ ਬਾਹਰ। ਤੇ ਜਿਹੜਾ ਉਹ ਸੀਗਾ ਸਾਹਿਲ ਖਾਨ ਕਹਿੰਦਾ, ਠੀਕ ਆ, ਮੈਂ ਇੱਥੇ ਬੈਠ ਜਾਣਾ, ਤੁਸੀਂ ਓਨੇ ਮੈਨੂੰ ਖਾਣਾ ਦੇ ਦਿਓ। ਤੇ ਜਦੋਂ ਸੰਗੀਤਾ ਕਹਿੰਦੀ, ਮੈਂ ਤੈਨੂੰ ਨਹਾ ਕੇ ਆ ਰਹੀ ਹੈਗੀ ਵਾਪਸ, ਮੈਂ ਤੈਨੂੰ ਉਦੋਂ ਖਾਣਾ ਦਿੰਨੀ ਹੈ ਬਣਾ ਕੇ। ਤੇ ਜਿਹੜਾ ਇੱਥੇ ਸਾਹਿਲ ਖਾਨ ਦਾ ਜਿਹੜਾ ਮਤਲਬ ਦਿਮਾਗ ਸੀਗਾ, ਉਹ ਜ਼ਿਆਦਾ ਭਾਰੀ ਪੈ ਗਿਆ ਉਹਦੀ ਹਵਸ ਤੇ। ਤੇ ਉਹ ਨਹਾਉਣ ਜਦੋਂ ਚਲੀ ਗਈ ਸੰਗੀਤਾ, ਤੇ ਉਹਦੀ ਵੀਡੀਓ ਸ਼ੂਟ ਕਰਨ ਲੱਗ ਗਿਆ। ਆਪਦਾ ਜਿਹੜਾ ਮੋਬਾਈਲ ਕੱਢਦਾ ਗਾ, ਮੋਬਾਈਲ ਤੇ ਵੀਡੀਓ ਸ਼ੂਟ ਕਰ ਲੈਂਦਾ ਗਾ ਪੂਰੀ, ਤੇ ਉਸ ਤੋਂ ਬਾਅਦ ਆ ਕੇ ਉਹਦੇ ਬੈੱਡਰੂਮ 'ਚ ਬੈਠ ਜਾਂਦਾ ਗਾ। ਜਦੋਂ ਸੰਗੀਤਾ ਨਹਾ ਕੇ ਬਾਹਰ ਨਿਕਲਦੀ ਹੈਗੀ ਤੇ ਉਹਨੂੰ ਕਹਿੰਦੀ ਵੀ ਤੂੰ ਇੱਥੇ ਬੈਠ, ਮੈਂ ਤੈਨੂੰ ਰੋਟੀ ਪਾਣੀ ਲਿਆ ਕੇ ਦਿੰਨੀ ਹੈਗੀ। ਤੇ ਜਿਹੜਾ ਸਾਹਿਲ ਖਾਨ ਇੱਥੇ ਕਹਿੰਦਾ ਵੀ ਰੋਟੀ ਪਾਣੀ ਹਜੇ ਨਹੀਂ ਖਾਣਾ ਮੈਂ, ਤੁਸੀਂ ਆਪਦੇ ਫੋਨ ਚੱਕੋ, ਆਪਦੇ ਫੋਨ 'ਚ ਮੈਂ ਤੁਹਾਨੂੰ ਇੱਕ ਵੀਡੀਓ ਸੈਂਡ ਕਰਦਾ ਗਾ, ਤੁਸੀਂ ਪਹਿਲਾਂ ਉਹ ਦੇਖੋ। ਜਿਹੜੀ ਇੱਥੇ ਉਹ ਸੰਗੀਤਾ ਸੀ, ਸੰਗੀਤਾ ਨੂੰ ਨਹੀਂ ਪਤਾ ਸੀ ਵੀ ਇਹ ਕੁਛ ਉਹ ਕਰ ਬੈਠਾ। ਤੇ ਉਹ ਕਹਿੰਦੀ ਵੀ ਤੂੰ ਪਹਿਲਾਂ ਖਾਣਾ ਖਾ ਲਾ, ਉਸ ਤੋਂ ਬਾਅਦ ਵੀਡੀਓ ਦੇਖ ਲੂੰਗੀ ਮੈਂ। ਤੇ ਜਿਹੜਾ ਸਾਹਿਲ ਖਾਨ ਇੱਥੇ ਕਹਿੰਦਾ, ਨਹੀਂ, ਤੁਸੀਂ ਹੁਣੀ ਵੀਡੀਓ ਦੇਖੋ। ਉਹਨੇ ਜਦੋਂ ਵੀਡੀਓ ਬਣਾਈ, ਨਾਲ ਦੀ ਨਾਲ ਸੰਗੀਤਾ ਨੂੰ ਫਾਰਵਰਡ ਵੀ ਕਰਤੀ। ਜਦੋਂ ਫਾਰਵਰਡ ਕਰਤੀ ਉਹਨੂੰ ਵੀਡੀਓ, ਤੇ ਜਦੋਂ ਉਹਨੇ ਸੰਗੀਤਾ ਨੇ ਆਪਦੇ ਫੋਨ 'ਚ ਆਪਦੀ ਨਹਾਉਂਦੇ ਹੋਏ ਦੀ ਵੀਡੀਓ ਦੇਖੀ, ਤਾਂ ਸੰਗੀਤਾ ਦੇ ਮਤਲਬ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਅੱਖਾਂ ਅੱਗੇ ਹਨੇਰਾ ਛਾ ਗਿਆ। ਉਹ ਸਾਹਿਲ ਖਾਨ ਨੂੰ ਕਹਿੰਦੀ ਵੀ ਮੈਨੂੰ ਤੇਰੇ ਤੋਂ ਇਹ ਯਕੀਨ ਨਹੀਂ ਸੀਗਾ, ਮੈਂ ਤੈਨੂੰ ਆਪਦੇ ਪੁੱਤਾਂ ਵਰਗਾ ਸਮਝਦੀ ਸੀਗੀ, ਮੈਨੂੰ ਨਹੀਂ ਪਤਾ ਸੀਗਾ ਵੀ ਤੂੰ ਮੇਰੇ ਨਾਲ ਇਹ ਹਰਕਤ ਕਰੇਂਗਾ। ਇੱਥੇ ਸਾਹਿਲ ਖਾਨ ਕਹਿੰਦਾ ਵੀ ਹੁਣ ਤੁਸੀਂ ਜ਼ਿਆਦਾ ਗੱਲਾਂ ਨਾ ਕਰੋ ਤੇ ਜਿਹੜੀ ਆ ਮੇਰੀ ਹਰ ਇੱਕ ਤੁਹਾਨੂੰ ਗੱਲ ਹੁਣ ਮੰਨਣੀ ਪੈਣੀ ਹੈਗੀ। ਸੰਗੀਤਾ ਫੇਰ ਕਹਿੰਦੀ ਹੈ ਵੀ ਤੂੰ ਇਦਾਂ ਕਿਉਂ ਕੀਤਾ ਮੇਰੇ ਨਾਲ, ਵੀ ਮੈਨੂੰ ਤੇਰੇ ਤੇ ਭਰੋਸਾ ਸੀਗਾ, ਮੈਨੂੰ ਤੇਰੇ ਤੇ ਫੁੱਲ ਯਕੀਨ ਸੀਗਾ ਵੀ ਤੂੰ ਮੇਰੇ ਨਾਲ ਕੋਈ ਹਰਕਤ ਨਹੀਂ ਕਰੇਂਗਾ, ਤਾਂ ਕਰਕੇ ਜਿਹੜਾ ਰਾਜੂ ਸੀਗਾ ਉਹ ਤੈਨੂੰ ਘਰੇ ਲੈ ਕੇ ਆਉਂਦਾ ਸੀਗਾ। ਪਰ ਇੱਥੇ ਸਭ ਕੁਝ ਉਲਟ ਹੋ ਰਿਹਾ ਸੀਗਾ। ਉਹ ਕਹਿੰਦਾ ਤੁਸੀਂ ਗੱਲਾਂ ਨਾ ਕਰੋ, ਮੈਂ ਜਿਹੜੀ ਵੀਡੀਓ ਹੁਣ ਕਈ ਜਣਿਆਂ ਨੂੰ ਫਾਰਵਰਡ ਕਰ ਚੁੱਕਿਆ ਗਾ, ਜੇ ਤੁਸੀਂ ਮੇਰੀ ਹੁਣ ਗੱਲ ਨਾ ਮੰਨੀ ਤਾਂ ਉਹ ਅੱਗੇ ਵਾਇਰਲ ਕਰ ਸਕਦੇ ਆ।
ਫਿਰ ਇੱਥੇ ਜਿਹੜੀ ਮਤਲਬ ਸੰਗੀਤਾ ਉਹ ਫਸਦੀ ਸੀਗੀ ਤੇ ਉਹ ਕਹਿੰਦੀ ਵੀ ਤੂੰ ਦੱਸ ਤੇਰੀ ਕੀ ਗੱਲ ਮੰਨਾਂ, ਵੀ ਮੈਂ ਤੂੰ ਜੋ ਕੁਛ ਕੀਤਾ ਮੇਰੇ ਨਾਲ ਬਹੁਤ ਗਲਤ ਕੀਤਾ, ਵੀ ਮੈਂ ਤੇਰੀ ਮਾਵਾਂ ਵਰਗੀ ਹੈਗੀ। ਪਰ ਇੱਥੇ ਜਿਹੜਾ ਸਾਹਿਲ ਖਾਨ ਦੇ ਦਿਮਾਗ ਤੇ ਹਵਸ ਭਾਰੀ ਇੰਨੀ ਪੈ ਚੁੱਕੀ ਸੀਗੀ, ਉਹ ਇਹ ਗੱਲ ਨੂੰ ਸਮਝ ਨਹੀਂ ਰਿਹਾ ਸੀਗਾ ਵੀ ਜਿਹੜੀ ਮਤਲਬ ਵੀ ਉਹ ਕੁੜੀ ਨੂੰ, ਬੁੜੀ ਨੂੰ ਉਹ ਮਤਲਬ ਵੀ ਉਹਨੂੰ ਕਮਰੇ 'ਚ ਜਾਣ ਲਈ ਕਨਵਿੰਸ ਕਰ ਰਿਹਾ ਸੀਗਾ, ਉਹ ਉਹਦੀ ਮਾਂ ਦੀ ਉਮਰ ਦੀ ਸੀਗੀ। ਉਹ ਬਾਰ-ਬਾਰ ਸੰਗੀਤਾ ਕਹਿ ਰਹੀ ਸੀ ਵੀ ਮੈਂ ਤੇਰੀ ਮਾਂ ਦੀ ਉਮਰ ਦੀ ਹਾਂ, ਤੂੰ ਹਜੇ ਬਹੁਤ ਛੋਟਾ ਮੇਰੇ ਤੋਂ, ਵੀ ਇਹ ਹਰਕਤਾਂ ਕਰਦਾ ਸੋਹਣਾ ਨਹੀਂ ਲੱਗਦਾ। ਤੇ ਦੂਸਰੀ ਗੱਲ ਇਹ ਆ ਵੀ ਮੈਂ ਤੈਨੂੰ ਆਪਦਾ ਪੁੱਤ ਸਮਝਦੀ ਆਂਗੀ। ਪਰ ਇੱਥੇ ਜਿਹੜਾ ਮਤਲਬ ਸਾਹਿਲ ਖਾਨ ਨਹੀਂ ਮੰਨ ਰਿਹਾ ਸੀਗਾ ਤੇ ਉਹ ਕਹਿੰਦੀ ਵੀ ਦੱਸੋ ਕੀ ਹਰਕਤ ਮੇਰੇ ਨਾਲ, ਮੈਂ ਕੀ ਗੱਲ ਮੰਨਾਂ ਤੇਰੀ। ਫਿਰ ਉਹ ਇੱਕ ਕਮਰੇ 'ਚ ਲੈ ਕੇ ਜਾਂਦਾ ਗਾ, ਉਹਨਾਂ ਦੇ ਹੀ ਬੈੱਡਰੂਮ 'ਚ ਸੰਗੀਤਾ ਨਾਲ ਜਬਰ ਜਨਾਹ ਕਰਦਾ ਗਾ, ਸੰਬੰਧ ਬਣਾਉਂਦਾ ਗਾ। ਸੰਬੰਧ ਬਣਾ ਕੇ ਇੱਕ ਵਾਰ ਹੋਰ ਫਿਰ ਸੰਬੰਧ ਬਣਾਉਂਦਾ ਗਾ ਤੇ ਉਹ ਵਾਰ-ਵਾਰ ਚਿੱਲਾ ਰਹੀ ਸੀ ਸੰਗੀਤਾ ਵੀ ਮੈਨੂੰ ਛੱਡ ਦੇ, ਰਹਿਣ ਦੇ, ਵੀ ਮੇਰੇ ਨਾਲ ਇਹ ਹਰਕਤਾਂ ਨਾ ਕਰ। ਪਰ ਇੱਥੇ ਜਿਹੜਾ ਮਤਲਬ ਵੀ ਨਾ ਸੰਗੀਤਾ ਉਸ ਕੁਛ ਕਰ ਸਕਦੀ ਸੀਗੀ ਤੇ ਸਾਹਿਲ ਖਾਨ ਦੇ ਤਾਂ ਪਹਿਲੇ ਹੀ ਦਿਮਾਗ ਤੇ ਹਵਸ ਇੰਨੀ ਭਾਰੀ ਪੈ ਚੁੱਕੀ ਸੀ। ਜਦੋਂ ਜਬਰ ਜਨਾਹ ਕਰਕੇ ਉਸ ਤੋਂ ਬਾਅਦ ਬੈੱਡਰੂਮ ਤੋਂ ਬਾਹਰ ਨਿਕਲ ਕੇ ਉਹ ਆਪਦੇ ਘਰੇ ਚਲਾ ਜਾਂਦਾ ਤੇ ਇੱਕ ਗੱਲ ਕਹਿ ਕੇ ਜਾਂਦਾ ਲਾਸਟ 'ਚ ਵੀ ਜੇ ਤੁਸੀਂ ਮੈਨੂੰ ਮੇਰੀ ਇਹ ਗੱਲ ਕਿਸੇ ਨੂੰ ਵੀ ਦੱਸੀ ਵੀ ਮੈਂ ਤੁਹਾਡੀ ਉਹ ਜਿਹੜੀ ਵੀਡੀਓ ਬਣਾਈ ਆ ਉਹ ਮੈਂ ਵਾਇਰਲ ਕਰ ਦੂੰਗੀ। ਤੇ ਨਾ ਹੁਣ ਵਿਚਾਰੀ ਉਹ ਦੱਸਣ ਜੋਗੀ ਸੀਗੀ ਕਿਸੇ ਨੂੰ ਤੇ ਨਾ ਹੀ ਉਹ ਉਹਦੀਆਂ ਗੱਲਾਂ ਮਤਲਬ ਮੰਨ ਸਕਦੀ ਸੀਗੀ, ਪਰ ਉਹਨੂੰ ਮਜਬੂਰੀ 'ਚ ਉਸਦੀਆਂ ਗੱਲਾਂ ਮੰਨਣੀਆਂ ਪਈਆਂ। ਇਹ ਮਤਲਬ ਵੀ ਕਈ ਮਤਲਬ ਵੀ ਮਹੀਨਿਆਂ ਤੱਕ, ਸਾਲਾਂ ਤੱਕ ਇਦਾਂ ਹੀ ਚੱਲਦਾ ਰਿਹਾ। ਉਹ ਘਰੇ ਆਉਂਦਾ ਤੇ ਉਹਦੇ ਨਾਲ ਜਬਰ ਜਨਾਹ ਕਰਦਾ ਤੇ ਵਾਪਸ ਚਲਾ ਜਾਂਦਾ ਹੈਗਾ। ਨਾ ਹੁਣ ਕਿਸੇ ਨੂੰ ਸ਼ੱਕ ਹੁੰਦਾ ਸੀ ਕਿਉਂਕਿ ਉਹ ਪਹਿਲਾਂ ਵੀ ਉਹਨਾਂ ਦੇ ਅਕਸਰ ਘਰੇ ਰਹਿੰਦਾ ਸੀਗਾ ਤੇ ਉਹ ਮਤਲਬ ਵੀ ਲੋਕਾਂ ਨੂੰ ਤਾਂ ਇਹ ਲੱਗਦਾ ਸੀਗਾ ਵੀ ਇਹ ਮਾਂ ਪੁੱਤ ਹੈਗੇ, ਦੋਸਤ ਦੀ ਦੋਸਤ ਮਾਂ ਆਪਣੀ ਵੀ ਮਾਂ ਹੀ ਹੁੰਦੀ ਹੈਗੀ, ਪਰ ਹੁਣ ਕਿਸੇ ਨੂੰ ਕੀ ਪਤਾ ਸੀਗਾ ਅੰਦਰਲੀ ਗੱਲ ਦਾ। ਤੇ ਹੁਣ ਉਥੋਂ ਜਬਰ ਜਨਾਹ ਤੱਕ ਇੱਕ ਗੱਲ ਸੀਮਤ ਤਾਂ ਰਹਿ ਗਈ ਸੀ। ਉਸ ਤੋਂ ਬਾਅਦ ਉਹ ਪੈਸੇ ਵੀ ਮੰਗਣ ਲੱਗ ਗਿਆ ਸੀ, ਉਹਨੂੰ ਬਲੈਕਮੇਲ ਕਰਦਾ ਸੀ ਵੀ ਮੈਨੂੰ ਇੰਨੇ ਪੈਸੇ ਦੇ, ਨਹੀਂ ਮੈਂ ਤੇਰੀ ਵੀਡੀਓ ਵਾਇਰਲ ਕਰੂੰਗਾ। ਤੇ ਕਿਵੇਂ ਨਾ ਕਿਵੇਂ ਉਹ ਵਿਚਾਰੀ ਪੈਸੇ ਕਿਤੋਂ ਨਾ ਕਿਤੋਂ ਕਰਕੇ ਉਹਨੂੰ ਅਰੇਂਜਮੈਂਟ ਦਿੰਦੀ, ਪੈਸਾ ਵੀ ਦੇ ਰਹੀ ਸੀ ਉਹਨੂੰ ਤੇ ਦੂਸਰਾ ਆਪਦਾ ਸਰੀਰ ਵੀ ਦੇ ਰਹੀ ਸੀ। ਤੁਸੀਂ ਦੇਖੋ ਹੁਣ ਉਸ ਮਾਂ ਤੇ ਕੀ ਬੀਤਦੀ ਹੋਣੀ ਹੈਗੀ। ਹੌਲੀ ਹੌਲੀ ਚੱਲਦਾ ਰਿਹਾ ਏਦਾਂ ਹੀ ਤੇ ਜਿਹੜਾ ਮਤਲਬ ਸੰਗੀਤਾ ਦਾ ਘਰ ਵਾਲਾ ਸੀਗਾ ਉਹਨੂੰ ਸ਼ੱਕ ਹੋਣ ਲੱਗ ਗਿਆ ਸੀ ਕਿਉਂਕਿ ਜਿਹੜੀ ਸੰਗੀਤਾ ਦਾ ਸੁਭਾਅ ਸੀ ਉਹ ਚੇਂਜ ਹੋ ਗਿਆ ਸੀਗਾ। ਇੱਕ ਤੁਸੀਂ ਸਮਝ ਹੀ ਸਕਦੇ ਹੋਗੇ, ਐਡੀ ਵੱਡੀ ਟੈਨਸ਼ਨ ਲੈ ਕੇ ਉਹ ਮਤਲਬ ਜੀ ਰਹੀ ਸੀਗੀ ਵਿਚਾਰੀ ਤੇ ਉਹ ਜਿਹੜਾ ਉਹਦੇ ਘਰ ਵਾਲੇ ਨੂੰ ਪਤਾ ਲੱਗ ਗਿਆ ਸੀਗਾ ਤੇ ਉਹ ਫਿਰ ਵਿਚਾਰੀ ਗੱਲ ਟਾਲ ਦਿੰਦੀ ਸੀ, ਕੁਛ ਨਹੀਂ ਵੀ ਏਦਾਂ ਦਾ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਤੇ ਹੁਣ ਫੇਰ ਇੱਕ ਦਿਨ ਆਉਂਦਾ ਗਾ ਜਦੋਂ ਉਹ ਜਬਰ ਜਨਾਹ ਕਰਦਾ ਗਾ। ਹੁਣ ਜਿਹੜਾ ਮਤਲਬ ਵੀ ਉਹਦਾ ਅੰਤ ਆ ਚੁੱਕਿਆ ਸੀਗਾ ਉਹ ਸਹਿਣ ਦਾ, ਸੰਗੀਤਾ ਦੇ ਸਹਿਣ ਦਾ, ਤੇ ਉਹ ਹੁਣ ਅੱਕ ਹਾਰ ਕੇ ਸਾਰੀਆਂ ਗੱਲਾਂ ਮਤਲਬ ਭੁੱਲ ਭੁਲਾ ਕੇ ਵੀ ਮੇਰੀ ਵੀਡੀਓ ਬਣੀ ਹੈਗੀ, ਉਹ ਗੱਲ ਭੁੱਲ ਕੇ ਸਿੱਧਾ ਜਾਂਦੀ ਆ ਉਹਨਾਂ ਦੇ ਨੇੜੇ ਪੁਲਿਸ ਸਟੇਸ਼ਨ ਤੇ। ਪੁਲਿਸ ਸਟੇਸ਼ਨ ਤੇ ਜਾ ਕੇ ਸਾਰੀ ਗੱਲਬਾਤ ਦੱਸਦੀ ਹੈਗੀ ਵੀ ਏਦਾਂ ਏਦਾਂ ਮੇਰੇ ਨਾਲ ਇਹ ਵੀਡੀਓ ਬਣਾਈ ਗਈ, ਮੇਰੀ ਵੀਡੀਓ ਬਣਾਉਣ ਤੋਂ ਬਾਅਦ ਮੇਰੇ ਨਾਲ ਜਬਰ ਜਨਾਹ ਕੀਤਾ ਗਿਆ, ਉਸ ਤੋਂ ਬਾਅਦ ਮੇਰੇ ਤੋਂ ਪੈਸੇ ਵੀ ਲਿੱਤੇ ਗਏ। ਸਾਰਾ ਐਡਰੈਸ ਦੱਸਦੀ ਹੈਗੀ ਸਾਹਿਲ ਖਾਨ ਦਾ। ਤੇ ਪਹਿਲੇ ਇਹ ਗੱਲ ਨੂੰ ਜਿਹੜਾ ਉੱਥੋਂ ਦਾ SHO ਸੀਗਾ ਅਮਰ ਸਿੰਘ, ਉਹ ਵੀ ਸੰਗੀਤਾ ਨੂੰ ਵੀ ਡਾਂਟਦਾ ਗਾ, ਕਹਿੰਦਾ ਵੀ ਤੂੰ ਇਹ ਗੱਲ ਪਹਿਲਾਂ ਹੀ ਦੱਸਣੀ ਸੀਗੀ ਵੀ ਐਂ ਨਹੀਂ ਹੁੰਦਾ, ਵੀਡੀਓ ਇਦਾਂ ਹੀ ਕੋਈ ਵਾਇਰਲ ਨਹੀਂ ਕਰ ਦਿੰਦਾ ਗਾ, ਵੀ ਆਪਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੰਦੇ। ਚਲੋ ਵੀ ਹੁਣ ਵੀ ਕੋਈ ਬਾਹਲੀ ਦੇਰ ਨਹੀਂ ਹੋਈ, ਤੁਸੀਂ ਦੇਰ ਆਏ ਦਰੁਸਤ ਆਏ, ਵੀ ਤੁਸੀਂ ਥਾਣੇ ਤਾਂ ਪਹੁੰਚੇ। ਫਿਰ ਜਿਹੜਾ SHO Amar Singh ਦੀ ਸ਼ਲਾਘਾ ਕਰਨੀ ਬਣਦੀ ਹੈਗੀ ਗਵਾਲੀਅਰ ਦੇ ਦੀ, ਜਿਹੜਾ ਉਹਨੇ ਤੁਰੰਤ ਹੀ ਐਕਸ਼ਨ ਲਿੱਤਾ। ਤੇ ਪਰ ਇੱਥੇ ਜਿਹੜਾ ਸਾਹਿਲ ਖਾਨ ਨੂੰ ਪਤਾ ਲੱਗ ਗਿਆ ਸੀਗਾ ਵੀ ਜਿਹੜੀ ਹੁਣ ਰਾਜੋ ਦੀ ਮਾਂ ਸੰਗੀਤਾ ਉਹ ਪੁਲਿਸ ਸਟੇਸ਼ਨ ਜਾ ਚੁੱਕੀ ਆ, ਤਾਂ ਕਰਕੇ ਜਿਹੜਾ ਸਾਹਿਲ ਖਾਨ ਆ ਉਹ ਘਰੋਂ ਭੱਜ ਗਿਆ ਸੀਗਾ। ਤੇ ਹੁਣ ਹੌਲੀ ਹੌਲੀ ਫਿਰ ਪੁਲਿਸ ਆਪਦੇ ਜਦੋਂ ਆਈ ਤੇ ਆ ਜੇ, ਕਹਿੰਦੇ ਗੂੰਗੇ ਵੀ ਬੋਲਣ ਲਾ ਲੈਂਦੀ ਹੈਗੀ ਤੇ ਵੱਡੇ ਵੱਡਿਆਂ ਨੂੰ ਭਾਲ ਵੀ ਲੈਂਦੀ ਹੈਗੀ। ਤੇ ਥੋੜੀ ਦੇਰ ਬਾਅਦ 10-15 ਦਿਨਾਂ ਬਾਅਦ ਸਾਹਿਲ ਖਾਨ ਨੂੰ ਮਤਲਬ ਲੱਭ ਲੈਂਦੀ ਹੈ ਪੁਲਿਸ, ਲੱਭ ਕੇ ਪੁਲਿਸ ਹਿਰਾਸਤ 'ਚ ਲੈਂਦੀ ਹੈਗੀ। ਜਦੋਂ ਉਹ ਤੋਂ ਸਖਤੀ ਨਾਲ ਪੁੱਛਿਆ ਜਾਂਦਾ ਵੀ ਇਹ ਗੱਲਾਂ ਬਾਤਾਂ ਸੱਚ ਹੈਗੀਆਂ, ਉਹਦਾ ਮੋਬਾਈਲ ਫੋਨ ਲਿਆ ਜਾਂਦਾ ਹੈਗਾ। ਸੇਮ ਜਿਹੜੀ ਸੰਗੀਤਾ ਨੇ ਦੱਸੀ ਸੀ ਉਹ ਸਾਰੀ ਗੱਲ ਸੱਚ ਹੁੰਦੀ ਹੈ। ਉਹ ਦੱਸਦਾ ਵੀ ਹਾਂ, ਮੈਂ ਉਹਦੇ ਨਾਲ ਜ਼ਬਰ ਜਨਾਹ ਕੀਤਾ ਗਾ, ਉਹਦੀ ਮਨਜ਼ੂਰੀ ਤੋਂ ਬਿਨਾਂ ਕੀਤਾ ਗਾ, ਮੈਂ ਉਹ ਤੋਂ ਪੈਸੇ ਵੀ ਲਿੱਤੇ ਹੈਗੇ ਤੇ ਮੈਂ ਉਹਦੀ ਬਿਨਾਂ ਮਨਜ਼ੂਰੀ ਤੋਂ ਵੀਡੀਓ ਵੀ ਬਣਾਈ ਹੈ। ਪਹਿਲਾਂ ਪੁਲਿਸ ਵੀਡੀਓ ਡਿਲੀਟ ਮਾਰਦੀ ਹੈਗੀ, ਉਸ ਤੋਂ ਬਾਅਦ ਉਹਨੂੰ ਮਤਲਬ ਅਦਾਲਤ 'ਚ ਲੈ ਕੇ ਜਾਂਦੀ, ਅਦਾਲਤ ਉਹਨੂੰ ਸਜ਼ਾ ਸੁਣਾਉਂਦੀ ਹੈਗੀ। ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ। ਕਿਵੇਂ ਮਤਲਬ ਇੱਕ ਭਰੋਸਾ ਕਰ ਤੋੜਿਆ ਇੱਕ ਬੰਦੇ ਨੇ, ਕਿਵੇਂ ਜਿਹੜੀ ਇੱਕ ਮਾਂ ਭਰੋਸਾ ਕਰਦੀ ਸੀਗੀ, ਆਪਦੇ ਬੇਟੇ ਵਰਗਾ ਸਮਝਦੀ ਸੀਗੀ, ਉਸੇ ਬੇਟੇ ਨੇ ਉਹਦੇ ਨਾਲ ਇਹ ਹਰਕਤ ਕੀਤੀ। ਹੁਣ ਅੱਜ ਦੀ ਦੁਨੀਆ 'ਚ ਭਰੋਸਾ ਕਰਨਾ ਕਿਸੇ ਤੇ, ਮਤਲਬ ਵੀ ਆਪਦੇ ਮਾਂ ਪਿਓ ਤੋਂ ਬਿਨਾਂ ਕਿਸੇ ਤੇ ਭਰੋਸਾ ਨਾ ਕਰੋ। ਮੈਂ ਇਹ ਵਾਰ-ਵਾਰ ਵੀਡੀਓ 'ਚ ਗੱਲਾਂ ਸ਼ੇਅਰ ਕਰਦਾ ਆ ਰਿਹਾ ਵੀ ਕਿਸੇ ਤੇ ਭਰੋਸਾ ਨਹੀਂ ਕਰਨਾ ਚਾਹੀਦਾ ਅੱਜ ਦੀ ਦੁਨੀਆ ਤੇ। ਭਰੋਸੇ ਦੇ ਲਾਇਕ ਹੈ ਹੀ ਨਹੀਂ ਇਹ ਦੁਨੀਆ। ਕੀ ਪਤਾ ਕਿਹੜਾ ਮਤਲਬ ਵੀ ਕਦੋਂ ਸੱਪ ਬਣ ਕੇ ਤੁਹਾਨੂੰ ਡੰਗ ਜੇ। ਆਪਦਾ ਧਿਆਨ ਰੱਖੋ, ਆਪਦੇ ਬੱਚਿਆਂ ਦਾ ਧਿਆਨ ਰੱਖੋ ਤੇ ਆਪਦੇ ਘਰ ਵਾਲਿਆਂ ਦਾ ਧਿਆਨ ਰੱਖੋ। ਧੰਨਵਾਦ ਸਟੋਰੀ ਸੁਣਨ ਲਈ। ਜੇ ਸਟੋਰੀ 'ਚ ਕੁਝ ਸਿੱਖਣ ਨੂੰ ਮਿਲਿਆ ਹੋਵੇ, ਚੰਗਾ ਲੱਗਿਆ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਤੁਹਾਡਾ ਕੋਈ ਕੁਐਸਚਨ ਹੈਗਾ ਤਾਂ ਕਮੈਂਟ 'ਚ ਕਰਕੇ ਮੈਨੂੰ ਦੱਸ ਦਿਓ। ਧੰਨਵਾਦ।